ਅਸੀਂ 5-6 ਪਿੰਡਾਂ ਦੇ ਅਸੀਂ ਇੱਥੇ ਪਹੁੰਚੇ ਹਾਂ। ਸਿੰਬਰਿਆਂ ਵਾਲਾ, ਪਿੰਡਾਂ ਵਾਲਾ, ਬਾਹਮਣੀ ਵਾਲਾ, ਜੈਮਨ ਵਾਲਾ, ਬੁੱਧੋ ਕੀ, ਇਹ ਅਸੀਂ ਪਿੰਡ ਸਾਰੇ ਇਕੱਠੇ ਹੋ ਕੇ ਜੋ ਮੋਤਬਾਰ ਸਾਰੇ ਪਿੰਡ ਆਏ ਇੱਥੇ SSP ਸਾਹਿਬ ਦੇ ਪੇਸ਼ ਹੋਏ ਹਾਂ। ਪਰ ਪੇਸ਼ ਅਸੀਂ ਤਾਂ ਹੋਏ ਹਾਂ ਵੀ ਸਾਡੀ ਉੱਥੇ ਸੁਣਾਈ ਨਹੀਂ ਹੋਈ, ਪਰ ਸਾਨੂੰ SSP ਸਾਹਿਬ ਨੇ ਬਹੁਤ ਭਰੋਸਾ ਦਵਾਇਆ ਹੈ ਕਿ ਤੁਹਾਡੀ ਸੁਣਵਾਈ ਹੋਊਗੀ ਬਿਲਕੁਲ, ਤੇ ਜਿਹੜੇ ਤੁਹਾਡੇ ਬੰਦੇ ਆ ਚੱਕੇ ਜਾਣਗੇ ਜਿਨ੍ਹਾਂ ਦੇ ਬਾਈ ਨੇਮ ਦਿੱਤੇ ਆ।
ਜੀ।
ਉਹਨਾਂ ਨੇ ਬੰਦੇ ਛੱਡੇ ਆ, 4 ਬੰਦੇ ਫੜ ਕੇ ਦਿੱਤੇ ਸੀਗੇ, ਉਹਨਾਂ ਨੇ 4 ਬੰਦੇ ਛੱਡਤੇ ਆ। ਉਹ SSP ਸਾਹਿਬ ਨੇ ਭਰੋਸਾ ਦਿੱਤਾ ਸਾਨੂੰ ਕਿ ਉਹ ਤੁਹਾਡੇ ਜਿਹੜੇ 4 ਬੰਦੇ ਛੱਡੇ ਉਹਨਾਂ ਤੇ ਬਿਲਕੁਲ ਪਰਚਾ ਦਰਜ ਹੈ।
ਜੀ, ਤੇ ਉਹਨਾਂ ਚੇਤਾਵਨੀ ਕੀ ਦੇਣਾ ਚਾਹੁੰਦੇ ਤੁਸੀਂ? ਤੁਹਾਡੇ ਵੱਲੋਂ ਵੀ ਠੀਕਰੀ ਪਹਿਰੇ ਲਗਾਏ ਜਾ ਰਹੇ ਨੇ ਹੁਣ ਰਾਤ ਨੂੰ ਖੁਦ ਪਿੰਡ ਆਪਦੇ ਪੱਧਰ ਤੇ, ਤਾਂ ਕੀ ਚੇਤਾਵਨੀ ਹੈ ਜੇਕਰ ਕੋਈ ਅੜਿੱਕੇ ਆਉਂਦਾ ਤਾਂ?
ਜੇ ਚੇਤਾਵਨੀ ਸਾਡੀ ਇਹ ਹੀ ਹੈ, ਜੇ ਕੋਈ ਤੁਰਦਾ ਫਿਰਦਾ ਕਾਪੇ ਕਿਰਪਾਨਾਂ ਵਾਲਾ ਸਾਡੇ ਹੱਥੀਂ ਆ ਗਿਆ ਟਿੱਕਰੀ ਪਹਿਰੇ ਦੇ ਵਿੱਚ, ਉਹਨਾਂ ਨੂੰ ਪਹਿਲਾਂ ਤਾਂ ਅਸੀਂ ਆਪ ਸੋਧਾ ਲਾਵਾਂਗੇ, ਫਿਰ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰਾਂਗੇ। ਕਿਉਂ ਨਿਰਾ ਪੁਲਿਸ ਦਾ ਵੀ ਵਿਚਾਰੀ ਦਾ ਕੰਮ ਨਹੀਂ ਹੈਗਾ, ਉਹ ਸਾਨੂੰ ਵੀ ਸਾਥ ਨਾਲ ਦੇਣਾ ਪੈਣਾ।
ਜੀ।
ਤੇ ਬਾਕੀ SSP ਸਾਹਿਬ ਨੇ ਸਖਤ ਹਦਾਇਤਾਂ ਕਰ ਦਿੱਤੀਆਂ ਕਿ ਭਾਵੇਂ ਆਪਣੇ ਮੁਲਾਜ਼ਮ ਹੈਗੇ ਆ ਵੈਰੋ ਚੱਕ ਥਾਣੇ ਵਿੱਚ, ਉਹਨਾਂ ਨੂੰ ਵੀ ਕਿਹਾ ਕਿ ਜਿਹੜਾ ਤੇ ਜਿਹੜਾ ਕਾਪੇ ਕਿਰਪਾਨਾਂ ਲੈ ਕੇ ਘੁੰਮਦਾ ਉਹਨਾਂ ਤੇ ਪਰਚਾ ਦਰਜ ਕਰੋ ਬਿਲਕੁਲ, ਕੋਈ ਵੀ ਹੈ ਭਲਾ।
ਬਾਈ ਜੀ, ਜਿਹੜੇ ਨੌਜਵਾਨ ਲੁੱਟਾਂ ਖੋਹਾਂ ਕਰਦੇ ਨੇ, ਕਾਪੇ ਕਿਰਪਾਨਾਂ ਲੈ ਕੇ ਘੁੰਮਦੇ ਨੇ, ਇਹ ਇਸੇ ਇਲਾਕੇ ਨਾਲ ਸੰਬੰਧਿਤ ਨੇ ਕਿ ਜਾਂ ਕੋਈ ਪਾਸੇ ਦੇ ਇਲਾਕੇ ਨਾਲ?
ਇਹ ਪਾਸੇ ਦੇ ਆ, ਕੋਈ ਰਾਣੇ ਦੇ ਬੰਦੇ ਸੀ ਜਿਹੜੇ 4 ਫੜਾਏ ਸੀ, ਰਾਣੇ ਦੇ ਬੰਦੇ 4 ਉਹ ਫੜਾਏ ਸੀ, ਉਹ ਛੱਡੇ ਗਏ ਆ। ਬਾਕੀ ਉੱਥੋਂ ਦੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਵੀ ਹੋ ਸਕਦੇ ਆ, ਪਰ ਸਾਡਾ ਤਾਂ ਸੜਕਾਂ ਤੇ ਨਾ ਥੋੜਾ ਜਿਹਾ ਜਾਣਾ ਆਉਣਾ ਬੰਦ ਕਰੀ ਖੜੇ ਆ। 8 ਤੋਂ 10 ਵਜੇ ਤੱਕ ਹੀ ਇਹ ਜਿਹੜਾ ਕਾਂਡ ਕਰਦੇ ਆ।
ਕਿੰਨੇ ਸਮੇਂ ਤੋਂ ਇਹ ਲੁੱਟਾਂ ਖੋਹ ਕਰ ਰਹੇ ਨੇ?
ਇਹ ਇੱਕ ਸਹੀ ਤਾਂ ਹੋ ਗਿਆ ਸਾਲ ਹੀ, ਤੇ ਸਾਡੀ ਸਾਲ ਦੇ ਵਿੱਚ ਭੱਜੇ ਫਿਰਦੇ, ਕੋਈ ਸੁਣਾਈ ਨਹੀਂ ਹੋਈ, ਕਿਸੇ ਤੇ ਪਰਚਾ ਦਰਜ ਨਹੀਂ ਹੋਇਆ। ਹੁਣ ਅੱਜ ਅਸੀਂ ਅਖੀਰੀ ਇੱਥੇ ਆਏ ਆ ਭੱਜ ਭਜਾ ਕੇ SSP ਸਾਹਿਬ ਦੇ ਕੋਲੇ, ਪਰ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਹੁਣ ਤੁਹਾਨੂੰ ਬਿਲਕੁਲ ਠੀਕ ਜਗ੍ਹਾ ਤੇ ਆ ਗਏ, ਹੁਣ ਤੁਹਾਨੂੰ ਅਸੀਂ ਤੁਹਾਡਾ ਹੱਲ ਕਰਾਂਗੇ।
ਹਲਕਾ ਜਲਾਲਾਬਾਦ ਦੇ ਲਗਭਗ 4 ਤੋਂ 5 ਪਿੰਡਾਂ ਦਾ ਵਫਦ ਜਿਹੜਾ ਉਹ ਮਾਨਯੋਗ SSP ਦੇ ਪੇਸ਼ ਹੋਇਆ ਜੀ।
ਜੀ ਜੀ।
ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇੱਕ ਹਫ਼ਤੇ ਦੇ ਵਿੱਚ ਬਹੁਤ ਹੋਈਆਂ ਨੇ, ਤੁਹਾਡਾ ਕੀ ਪ੍ਰਤੀਕਿਰਿਆ, ਕਿਉਂਕਿ ਤੁਸੀਂ ਉਹਨਾਂ ਨਾਲ ਮੀਟਿੰਗ ਕੀਤੀ ਹੈ?
ਅੱਜ ਤੁਹਾਡੇ ਦੱਸਣ ਮੁਤਾਬਕ ਸਬ ਡਿਵੀਜ਼ਨ ਜਲਾਲਾਬਾਦ ਦੇ ਕੁਝ ਪਿੰਡਾਂ ਦੇ ਮੋਹਤਬਰ ਬੰਦੇ ਅੱਜ ਆ ਕੇ SSP ਸਾਹਿਬ ਦੇ ਪੇਸ਼ ਹੋਏ ਸੀ। ਉਹਨਾਂ ਨੇ ਇੱਕ ਦੋ ਸੰਗੀਨ ਵਾਰਦਾਤਾਂ ਬਾਰੇ ਧਿਆਨ 'ਚ ਲਿਆਂਦਾ ਅਤੇ ਜਦੋਂ ਅਸੀਂ ਵੈਰੀਫਾਈ ਕੀਤਾ ਤਾਂ ਉਦੋਂ ਪਤਾ ਲੱਗਿਆ ਕਿ ਉਹ ਆਲਰੇਡੀ ਥਾਣੇ ਵਿੱਚ ਰਿਪੋਰਟਡ ਸੀਗੇ ਕੇਸ, ਪੁਲਿਸ ਨੇ ਕੇਸ ਰਜਿਸਟਰ ਕੀਤਾ ਹੋਇਆ ਅਤੇ ਉਹਦੇ 'ਚ ਕੁਛ ਦੋਸ਼ੀ ਮੌਕੇ ਤੋਂ ਫੜ ਵੀ ਲਏ ਗਏ ਨੇ।
ਜੀ।
ਕੁਝ ਦੋਸ਼ੀ ਹੈਗੇ ਜਿਹੜੇ ਉਹ ਐਟ ਲਾਰਜ ਹੈ, ਉਹ ਜਲਦੀ ਹੀ ਉਹ ਵੀ ਫੜ ਕੇ ਜੋ ਵੀ ਉਹਨਾਂ ਦਾ ਖੋਹ ਦਾ ਸਮਾਨ ਹੈਗਾ ਉਹ ਬਰਾਮਦ ਕਰ ਲਿਆ ਜਾਊਗਾ। ਇਹਦੇ ਪ੍ਰੋਮੀਨੈਂਟ ਗੱਲ ਇਹ ਕਿ ਕੱਲ੍ਹ ਹੀ ਸਾਡੇ ਕੋਲ ਰਿਪੋਰਟਡ ਸੀਗਾ ਇਹ, ਅਤੇ ਰਾਤ ਹੀ ਉਹਨਾਂ 'ਚੋਂ ਕੁਝ ਬੰਦੇ ਗ੍ਰਿਫਤਾਰ ਵੀ ਕਰ ਲਏ ਗਏ ਨੇ।
ਜੀ, ਪਿੰਡ ਵਾਲਿਆਂ ਦਾ ਕਹਿਣਾ ਕਿ ਜੋ ਠੀਕਰੀ ਪਹਿਰੇ ਲਗਾ ਕੇ ਅਸੀਂ ਬਾਹਮਣੀ ਵਾਲਾ ਪਿੰਡ ਤੋਂ ਜਿੱਥੇ ਵਾਰਦਾਤਾਂ ਹੁੰਦੀਆਂ ਸੀ, ਉੱਥੇ ਪਿੰਡ ਵੱਲੋਂ ਪਹਿਰਾਦਾਰੀ ਕਰਕੇ ਕੁਝ ਬੰਦੇ ਪੁਲਿਸ ਨੂੰ ਫੜਾਏ ਵੀ ਗਏ, ਪਰ ਉਹ ਅਗਲੇ ਦਿਨ ਪੁਲਿਸ ਦੇ ਵੱਲੋਂ ਜਿਹੜੇ ਉਹ ਜ਼ਮਾਨਤ ਤੇ ਉਹ ਆਪਦੇ ਘਰ ਚਲੇ ਗਏ ਜੀ।
ਦੇਖੋ, ਪੁਲਿਸ ਆਪਣੇ ਮੁਤਾਬਕ ਕਾਰਵਾਈ ਨਹੀਂ ਕਰ ਸਕਦੀ ਹੁੰਦੀ। ਧਾਰਾ ਦਾ ਕਹਿਣਾ ਮਤਲਬ ਕਿ ਜਿਸ ਨੇ ਜੋ ਜੁਰਮ ਕੀਤਾ ਹੁੰਦਾ, ਉਹਦੇ ਮੁਤਾਬਕ ਹੀ ਧਾਰਾ ਲਾਈ ਜਾਂਦੀ ਹੈ।
ਜੀ।
ਹੁਣ ਉਹ 'ਚ ਧਾਰਾ ਦੇ ਵਿੱਚ ਜੋ ਕਾਰਵਾਈ ਕਰਕੇ ਬਾਕੀ ਡਿਪੈਂਡ ਹੁੰਦਾ ਮਾਨਯੋਗ ਅਦਾਲਤ 'ਤੇ ਕਿ ਉਹ ਜ਼ਮਾਨਤ 'ਤੇ ਰਿਹਾ ਕਰਦੇ ਆ ਜਾਂ ਜੁਡੀਸ਼ੀਅਲ ਭੇਜਦੇ ਆ। ਉਹਦੇ 'ਚ ਪੁਲਿਸ ਦਾ ਬਹੁਤ ਜ਼ਿਆਦਾ ਕੋਈ ਰੋਲ ਨਹੀਂ ਰਹਿੰਦਾ, ਉਹ ਡਿਪੈਂਡ ਕਰਦਾ ਮਾਨਯੋਗ ਜੁਡੀਸ਼ੀਅਲ 'ਤੇ।
ਸਰ, ਪਿੰਡਾਂ ਦੇ ਲੋਕਾਂ ਦਾ ਇਹ ਵੀ ਕਹਿਣਾ ਕਿ ਪੁਲਿਸ ਗਸ਼ਤ ਉਨੇ ਇਲਾਕੇ ਦੇ ਵਿੱਚ ਤੇਜ਼ ਕੀਤੀ ਜਾਵੇ ਜਿੱਥੇ ਜ਼ਿਆਦਾ ਵਾਰਦਾਤਾਂ ਹੁੰਦੀਆਂ ਨੇ ਲੁੱਟਾਂ ਖੋਹਾਂ ਦੀਆਂ। ਤੁਹਾਡੇ ਵੱਲੋਂ ਕਿਹੋ ਜਿਹਾ ਉਪਰਾਲਾ ਕੀਤਾ ਜਾ ਰਿਹਾ ਇਸ ਸੰਬੰਧੀ?
ਨਹੀਂ, ਸਾਡੇ ਵੱਲੋਂ ਕੁਛ ਨਾ ਅੱਜ ਪਿੰਡ ਵਾਸੀਆਂ ਨੇ ਕੁਛ ਬਲੈਕ ਸਪੋਟਸ, ਜਿਵੇਂ ਕਿ ਵੈਕਿਊਮ ਰਹਿ ਜਾਂਦਾ ਕਿਤੇ, ਕਈ ਜਗ੍ਹਾ 'ਤੇ ਪੁਲਿਸ ਦੀ ਨਿਗਾਹ ਨਹੀਂ ਜਾਂਦੀ ਜਾਂ ਉਹ ਏਰੀਆ ਪੈਟਰੋਲਿੰਗ ਕਵਰ ਨਹੀਂ ਹੁੰਦਾ। ਜਿਹੜੇ ਜਿਹੜੇ ਏਰੀਏ ਹੁਣ ਮਾਨਯੋਗ ਵਫਦ ਨੇ ਸਾਨੂੰ ਦੱਸਿਆ ਅਤੇ ਉਹ ਲਾਜ਼ਮੀ ਅਸੀਂ ਗਸ਼ਤ ਰਾਹੀਂ ਕਵਰ ਕਰਾਂਗੇ ਅਤੇ ਆਊਟ ਟਾਈਮਸ ਵੀ ਚੈੱਕ ਕਰਾਂਗੇ।
ਜੀ।